ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਦੀ ਕਦੀ ਸਾਡੀ ਜ਼ਿੰਦਗੀ ਵਿੱਚ ਇੱਦਾਂ ਦਾ ਟਾਈਮ ਚੱਲਦਾ ਹੁੰਦਾ ਹੈ ਕਿ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਸਾਡੇ ਵੱਸ 'ਚੋਂ ਬਾਹਰ ਹੋਣ ਲੱਗ ਜਾਂਦੀਆਂ। ਕੁਝ ਹਾਲਾਤ ਇੱਦਾਂ ਦੇ ਹੁੰਦੇ ਆ ਜੋ ਸਾਡੇ ਵੱਸ 'ਚ ਨਹੀਂ ਰਹਿੰਦੇ। ਅਸੀਂ ਕਾਫੀ ਪਰੇਸ਼ਾਨ ਰਹਿੰਦੇ ਹਾਂ, ਸੋਚਦੇ ਹਾਂ, ਦੁਖੀ ਹੁੰਦੇ ਹਾਂ ਕਿ ਕੁਝ ਸਾਡੇ ਨਾਲ ਸਹੀ ਨਹੀਂ ਹੋ ਰਿਹਾ। ਦੁੱਖ ਨੇ ਸਾਰੇ ਬੰਨਿਓ ਘੇਰਾ ਪਾ ਲਿਆ ਆ। ਇੱਕ ਟੈਨਸ਼ਨ ਮੁੱਕਦੀ ਨਹੀਂ, ਦੂਜੀ ਟੈਨਸ਼ਨ ਸਾਡੇ 'ਤੇ ਰਹਿੰਦੀ ਆ। ਤਾਂ ਇਹਦਾ ਇੱਕੋ ਇੱਕ ਹੱਲ ਹੈਗਾ ਮੂਲ ਮੰਤਰ ਦਾ। ਸੰਗਤ ਜੀ, ਆਪਾਂ ਬਹੁਤ ਸਾਰੇ ਇੰਝ ਹੀ ਕਰਦੇ ਹਾਂ ਕਿ ਜਦੋਂ ਸਾਨੂੰ ਕੋਈ ਰਸਤਾ ਨਹੀਂ ਲੱਭਦਾ, ਅਸੀਂ ਭਟਕ ਜਾਂਦੇ ਹਾਂ। ਅਸੀਂ ਪੰਡਤਾਂ ਕੋਲ ਜਾਂਦੇ ਹਾਂ, ਪੁੱਛਦੇ ਹਾਂ, ਉਪਾਅ ਦੱਸੋ, ਸਾਡੀ ਜ਼ਿੰਦਗੀ ਵਿੱਚ ਇੱਦਾਂ ਹੋਇਆ ਆ, ਇੱਦਾਂ ਹੋ ਰਿਹਾ ਆ, ਅਤੇ ਪੰਡਤਾਂ ਦੇ ਜਾ ਕੇ ਆਪਾਂ ਗੁਰਬਾਣੀ ਨਾਲੋਂ ਟੁੱਟ ਜਾਂਦੇ ਹਾਂ। ਬਟ ਕੱਲ੍ਹ ਮੈਂ ਇੱਕ ਵੀਡੀਓ ਵੇਖ ਰਹੀ ਸੀ, ਉਹ ਵੀਰ ਜੀ ਖੁਦ ਪੰਡਤ ਨੇ, ਬਟ ਕੱਲ੍ਹ ਜਦੋਂ ਮੈਂ ਉਹਨਾਂ ਦੀ ਜਦੋਂ ਵੀਡੀਓ ਵੇਖੀ ਨਾ, ਮੈਨੂੰ ਬਹੁਤ ਵਧੀਆ ਲੱਗਾ ਕਿ ਉਹਨਾਂ ਨੇ ਕਿਸੇ ਨੂੰ ਸਹੀ ਰਸਤਾ ਦੱਸਿਆ। ਉਹਨਾਂ ਨੇ ਦੱਸਿਆ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਤੁਸੀਂ ਆਪਣੀ ਲਾਈਫ ਵਿੱਚ ਮੂਲ ਮੰਤਰ ਦਾ ਜਾਪ ਕਰੋ। ਗੱਲ ਵੀ ਸਹੀ ਆ, ਸਾਨੂੰ ਉੱਠਦੇ ਬਹਿੰਦੇ ਜਦੋਂ ਵੀ ਟਾਈਮ ਮਿਲੇ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਇਹ ਅਜਿਹਾ ਮੰਤਰ ਹੈ ਜੋ ਵੱਡੀ ਤੋਂ ਵੱਡੀ ਮੁਸੀਬਤ ਨੂੰ ਟਾਲ ਦਿੰਦਾ ਆ। ਜੋ ਵੀ ਸਾਡੀ ਮਨੋਕਾਮਨਾ ਹੁੰਦੀ ਆ, ਅਰਦਾਸ ਹੁੰਦੀ ਹੈ, ਉਹ ਮੂਲ ਮੰਤਰ ਦਾ ਜਾਪ ਕਰਨ ਨਾਲ ਜ਼ਰੂਰ ਪੂਰੀ ਹੁੰਦੀ ਆ। ਜੇ ਅਸੀਂ ਪਾਠ ਨਹੀਂ ਕਰ ਸਕਦੇ ਤਾਂ ਸਾਨੂੰ ਘੱਟੋ ਘੱਟ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਆ। ਤੁਸੀਂ ਵੀਰ ਹੁਣਾਂ ਦੀ ਵੀਡੀਓ ਸੁਣਿਓ, ਮੈਨੂੰ ਬਹੁਤ ਵਧੀਆ ਲੱਗਾ ਤਾਂ ਮੈਂ ਸੋਚਿਆ ਕਿ ਮੈਂ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਰ ਬਹੁਤ ਤਰ੍ਹਾਂ ਦੇ ਮੰਤਰ, ਅਲੱਗ-ਅਲੱਗ ਧਰਮਾਂ ਦੇ ਮੰਤਰ, ਅਲੱਗ-ਅਲੱਗ ਦੇਵਤਿਆਂ ਦੇ ਮੰਤਰ, ਆਪੋ ਆਪਣੀ ਜਗ੍ਹਾ ਤੇ ਸਾਰੇ ਮੰਤਰ ਬਹੁਤ ਚੰਗੇ ਹੈ। ਪਰ ਜਿਹੜਾ ਪਿਛਲੇ ਤੇਤੀ ਸਾਲਾਂ ਦੇ ਵਿੱਚ ਕਈ ਵਾਰੀ ਅਸੀਂ ਦੇਖਿਆ, ਕਈਆਂ ਨੂੰ ਅਜਮਾਇਆ, ਉਹ ਸਭ ਤੋਂ ਵਧੀਆ ਸਾਨੂੰ ਲੱਗਿਆ ਮੂਲ ਮੰਤਰ। ਜੇ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਸਾਨੂੰ ਕੋਈ ਡਰ ਭੈ, ਕੋਈ ਤਰੱਕੀ ਹੋਣ ਚ ਰੁਕਾਵਟ ਨਹੀਂ ਆ ਸਕਦੀ। ਅਸੀਂ ਮੂਲ ਮੰਤਰ ਨੂੰ ਇੱਕ ਸੌ ਅੱਠ ਵਾਰ ਜ਼ਰੂਰ ਪੜ੍ਹਨਾ ਚਾਹੀਦਾ ਹਰ ਇੱਕ ਆਦਮੀ ਨੂੰ। ਮੂਲ ਮੰਤਰ ਭਾਵੇਂ ਤੁਸੀਂ ਗੱਡੀ 'ਚ ਚਲਾਉਂਦਿਆਂ ਕਰੋ, ਟਰੈਕਟਰ ਚਲਾਉਂਦਿਆਂ ਕਰੋ, ਮੋਟਰਸਾਈਕਲ ਚਲਾਉਂਦਿਆਂ ਕਰੋ, ਘਰੇ ਬੈਠ ਕੇ ਕਰੋ। ਜੇ ਜਾਪ ਕਰ ਲਓਗੇ ਦਸ ਮਿੰਟ ਬੈਠ ਕੇ ਤਾਂ ਬਹੁਤ ਜ਼ਿਆਦਾ ਗੁੱਡ। ਤੁਰਦੇ ਫਿਰਦੇ ਵੀ ਕਰ ਸਕਦੇ ਹੋ। ਡੇਲੀ ਇੱਕ ਸੌ ਅੱਠ ਵਾਰ ਮੰਤਰ ਜੇ ਤੁਸੀਂ ਕਰੋਗੇ, ਤੁਹਾਡੀ ਇੱਕ ਇੱਕ ਬਾਡੀ ਦਾ ਪਾਰਟ ਕੋਈ ਕਿਸੇ ਮਾੜੀ ਛਾਇਆ, ਮਾੜੇ ਗ੍ਰਹਿ ਦਾ ਕੋਈ ਪ੍ਰਭਾਵ ਨਹੀਂ ਪਊਗਾ। ਤੇ ਜੇ ਅਸੀਂ ਮੂਲ ਮੰਤਰ ਦਾ ਜਾਪ ਕਰੀਏ ਤਾਂ ਤੁਸੀਂ ਆਪਣੇ ਆਪ 'ਚ ਇੱਕ ਸਾਲ ਬਾਅਦ ਤੁਸੀਂ ਦੇਖੋਗੇ ਕਿ ਉਹਦਾ ਕੀ ਨਜ਼ਾਰਾ, ਕੀ ਫਾਇਦੇ ਤੇ ਮਹਾਰਾਜ ਤਰੱਕੀਆਂ ਬਖਸ਼ੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।